ਆ, ਲੜਕੀ ਦਾ ਰੌਲਾ ਆ ਪਿਛਲੇ ਬੰਨੇ। ਜੇ ਜਨਾਨੀਆਂ ਦੇ ਰੌਲੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਥਾਣਿਆਂ 'ਚ ਜਾਣ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਚੁੱਪ ਕਰਕੇ ਬਹਿ ਜਾਣ, ਤੇ ਫਿਰ ਏਦੂੰ ਨੀਵਾਂ ਪੱਧਰ ਸਾਡੀ ਕੌਮ ਦਾ ਕਦੇ ਹੋ ਨਹੀਂ ਸਕਦਾ। ਸਾਡਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣ ਦਾ ਮੇਨ ਮਕਸਦ ਇਹ ਹੈ ਕਿ 2 ਦਸੰਬਰ ਨੂੰ ਇੱਕ ਇਤਿਹਾਸਕ ਫੈਸਲਾ ਹੋਣ ਜਾ ਰਿਹਾ, ਜਿਹੜਾ ਬੇਅਦਬੀਆਂ ਦੇ ਸਬੰਧ ਵਿੱਚ ਹੈ। 2015 ਤੋਂ ਬੇਅਦਬੀਆਂ ਦੀ ਚੀਸ ਉੱਭਰਦੀ ਹੈ ਤੇ ਬੇਅਦਬੀਆਂ ਢੰਗ ਤਰੀਕੇ ਵੱਖਰੇ ਵੱਖਰੇ ਹੋਈ ਜਾਂਦੇ ਆ, ਮਨੁੱਖ ਬਦਲੀ ਜਾਂਦੇ ਆ, ਬੇਅਦਬੀਆਂ ਦੀ ਗੱਲ ਰੁਕਦੀ ਨਹੀਂ ਹੈ। 2015 ਵਾਲੀ ਬੇਅਦਬੀ ਜੱਗ ਜ਼ਾਹਰ ਹੈ, ਪਰੰਤੂ ਇੱਕ ਬੇਅਦਬੀ 2020 ਵਿੱਚ ਹੁੰਦੀ ਹੈ ਤੇ ਇੱਕ ਬੇਅਦਬੀ 2023 ਦੇ ਫਰਵਰੀ ਮਹੀਨੇ 'ਚ ਹੁੰਦੀ ਹੈ। ਜਿਹੜੀ 2020 ਵਿੱਚ ਹੁੰਦੀ ਹੈ, ਉਹ ਹੈ 328 ਸਤਿਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ, ਜਿਹੜੇ ਇੱਥੋਂ ਗਾਇਬ ਪਾਏ ਜਾਂਦੇ ਆ। ਡਾਕਟਰ ਈਸ਼ਨ ਸਿੰਘ ਦੀ ਇੱਕ ਟੀਮ ਬਣਦੀ ਆ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਦੀ ਸੁਪਰਵਿਜ਼ਨ 'ਚ, ਤੇ ਉਹ 328 ਸਰੂਪਾਂ ਦਾ ਗਾਇਬ ਹੋਣਾ ਪਾਇਆ ਜਾਂਦਾ। ਉਹ ਲੰਬੇ ਮੋਰਚੇ ਵੀ ਲੱਗੇ, ਬਹੁਤ ਕੁਝ ਹੋਇਆ, ਪਰ ਉਹਦੇ ਵਾਸਤੇ ਕੁਝ ਨਹੀਂ ਹੋਇਆ। ਅਸੀਂ ਚਾਹੁੰਦੇ ਹਾਂ ਕਿ ਉਹ ਵੀ ਗੱਲ ਜਿਹੜੀ ਆ 2 ਦਸੰਬਰ ਨੂੰ ਕਲੀਅਰ ਹੋਣੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿਹਨੂੰ ਦਿੱਤੇ, ਕਿੱਥੇ ਗਏ ਤੇ ਕਿਹੜੇ ਹਾਲਾਤ ਵਿੱਚ ਹਨ। ਉਹ ਨਸੂਰ ਚੁੱਭ ਰਿਹਾ ਹੈ। ਤੇ ਦੂਜੀ ਗੱਲ, 2023 ਵਿੱਚ ਇੱਕ ਮੁੰਡਾ ਦੁਬਈ ਤੋਂ ਆਇਆ, ਉਹਨੇ ਆਪਣੀ ਨਿੱਜੀ ਮਫਾਦਾਂ ਦੀ ਖਾਤਰ, ਨਿੱਜੀ ਲੜਾਈ ਦੀ ਖਾਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਢਾਲ ਬਣਾ ਕੇ ਅਜਨਾਲੇ ਥਾਣੇ ਵਿੱਚ ਲੈ ਕੇ ਗਿਆ। ਵੱਖ-ਵੱਖ ਸਿੱਖ ਜਥੇਬੰਦੀਆਂ, ਵੱਖ-ਵੱਖ ਬੁੱਧੀਜੀਵੀਆਂ ਨੇ ਉਹਦੀ ਗੱਲ ਦਾ ਬੁਰਾ ਮਨਾਇਆ ਕਿ ਇਹ ਬੇਅਦਬੀ ਆ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਥਾਣਿਆਂ ਵਿੱਚ ਰੋਲਿਆ ਨਹੀਂ ਜਾਣਾ ਚਾਹੀਦਾ, ਢਾਲ ਨਹੀਂ ਬਣਾਉਣੀ ਚਾਹੀਦੀ, ਕਿਉਂਕਿ ਉਹ ਨਿੱਜ ਦੀ ਲੜਾਈ ਸੀ। ਉਹ ਨਿੱਜ ਦੀ ਲੜਾਈ ਨੂੰ ਗੁਰੂ ਗ੍ਰੰਥ ਸਾਹਿਬ ਥਾਣੇ ਵਿੱਚ ਲੈ ਕੇ ਗਏ। ਜਦੋਂ ਇਹ ਪ੍ਰਤੀਕਰਮ ਆਏ, ਸੰਗਤਾਂ ਦੇ ਵਿੱਚ ਰੋਸ ਫੈਲਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਟੀਮ ਬਣੀ ਸੀ। ਜਦੋਂ ਉਹ ਟੀਮ ਬਣੀ ਆ ਤੇ ਟੀਮ ਦੀ ਰਿਪੋਰਟ ਆ ਗਈ ਹੋਈ ਆ ਅਕਾਲ ਤਖਤ ਸਾਹਿਬ ਦੀ। ਅਫਸੋਸ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਉਹਨੂੰ ਠੰਡੇ ਬਸਤੇ 'ਚ ਪਾ ਕੇ ਰੱਖਿਆ। ਕਿਉਂ ਪਾ ਕੇ ਰੱਖਿਆ? ਕਿ ਸੋਸ਼ਲ ਮੀਡੀਆ ਦੀ ਬੁਰਛਾਗਰਦੀ ਤੋਂ ਡਰਦਿਆਂ ਨੇ। ਜੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਹਾਨ ਸੰਸਥਾ, ਅਕਾਲ ਤਖਤ ਸਾਹਿਬ ਦੀ ਮਹਾਨ ਸੰਸਥਾ ਸੋਸ਼ਲ ਮੀਡੀਆ ਤੋਂ ਡਰ ਕੇ ਸੱਚ ਤੇ ਪਰਦਾ ਪਾਉਣ ਲੱਗ ਪਊਗੀ ਵੀ ਸਿੱਖ ਜਾਣਗੇ ਕਿੱਥੇ? ਸੋ ਇਸ ਕਰਕੇ ਸਾਡੀ ਬੇਨਤੀ ਹੈ ਕਿ 2 ਦਸੰਬਰ ਨੂੰ ਜਿਹੜੀ 2023 ਨੂੰ ਬੁਰਛਾਗਰਦੀ ਕਰਦੇ ਹੋਏ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਜਨਾਲੇ ਲੈ ਕੇ ਗਏ ਆ, ਬੇਅਦਬੀ ਕੀਤੀ ਆ, ਉਹਦੇ ਤੇ ਵੀ ਗੌਰ ਫਰਮਾਇਆ ਜਾਵੇ, ਉਹਨਾਂ ਲੋਕਾਂ ਨੂੰ ਵੀ ਕਟਹਿਰੇ ਵਿੱਚ ਖੜ੍ਹਾ ਕੀਤਾ ਜਾਵੇ ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਢਾਲ ਬਣਾ ਕੇ ਥਾਣੇ ਵਿੱਚ ਲੈ ਕੇ ਗਏ।
ਕਿਹਨੂੰ ਕਿਹਨੂੰ, ਇਹਨਾਂ ਦੇ ਨਾਮ ਦੱਸ ਦਿਓ ਜੀ ਥੋੜ੍ਹੇ ਜਿਹੇ।
ਉਹਦੇ ਵਿੱਚ ਜੀ ਦੇਖੋ, ਮੁੰਡਾ ਅੰਮ੍ਰਿਤਪਾਲ ਸੀਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਗਿਆ, ਤੇ ਜਿਹੜਾ ਵਰਿੰਦਰ ਸਿੰਘ ਨੂੰ ਕੁੱਟਦੇ ਆ ਉਹ ਪਹਿਲਾਂ, ਕੁੱਟਣ ਤੋਂ ਬਾਅਦ ਗੱਲ ਚੱਲਦੀ ਆ, ਲੜਕੀ ਦਾ ਰੌਲਾ ਆ ਪਿਛਲੇ ਬੰਨੇ। ਜੇ ਜਨਾਨੀਆਂ ਦੇ ਰੌਲੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਥਾਣਿਆਂ 'ਚ ਜਾਣ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਚੁੱਪ ਕਰਕੇ ਬਹਿ ਜਾਣ, ਤੇ ਫਿਰ ਇਦੂੰ ਨੀਵਾਂ ਪੱਧਰ ਸਾਡੀ ਕੌਮ ਦਾ ਕਦੇ ਹੋ ਨਹੀਂ ਸਕਦਾ।